ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅੱਜ ਦੇ ਦਿਨ ਅਵਤਾਰ ਧਾਰਿਆ ਸੀ, ਜਦੋਂ ਕਿ ਸਾਰੇ ਪਾਸੇ ਅਹੰਕਾਰ ਦੀ, ਈਰਖਾ ਦੀ, ਦਵੈਸ਼ ਦੀ ਧੁੰਦ ਪਈ ਹੋਈ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਜਨਮ ਇਸ ਅੱਜ ਦੇ ਦਿਨ ਅਵਤਾਰ ਧਾਰ ਕੇ ਸਾਰੇ ਪਾਸੇ ਇਸ ਚੀਜ਼ ਨੂੰ ਠੰਡ ਪਾਈ ਹੈ।
ਕਲਯੁਗ ਵਿੱਚ ਇਸ ਧਰਤੀ ਤੇ ਜਦ ਘੋਰ ਹਨੇਰਾ ਛਾਇਆ, ਕਲਯੁਗ ਵਿੱਚ ਇਸ ਧਰਤੀ ਤੇ ਜਦ ਘੋਰ ਹਨੇਰਾ ਛਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ।
ਵਿਸ਼ੇਸ਼ ਕਿਰਪਾ ਹੋਵੇ ਗੁਰੂ ਦੀ ਤੇ ਕੋਈ ਇੱਥੇ ਆ ਸਕਦਾ ਹੈ, ਨਹੀਂ ਤੇ ਉਹ ਵੀ ਦਿਨ ਸੀ ਜਦੋਂ ਘਰੇ ਪਏ ਰਹੀਦਾ ਸੀ ਰਜਾਈਆਂ ਲੈ ਕੇ, ਕੋਈ ਪਤਾ ਹੀ ਨਹੀਂ ਸੀ ਹੁੰਦਾ ਵੀ ਗੁਰੂ ਵੀ ਗੁਰੂ ਘਰ ਜਾਣਾ ਵੀ ਕੋਈ ਮਹੱਤਤਾ ਰੱਖਦਾ ਆ।
ਜੇ ਜੋ ਕੋਈ ਵੀ ਸੇਵਾ, ਜੋੜਾ ਘਰ ਦੀ ਸੇਵਾ, ਲੰਗਰ ਦੀ ਸੇਵਾ ਹੈ, ਕਿਸ ਤਰ੍ਹਾਂ ਦੀ ਕੋਈ ਸੇਵਾ ਗੁਰੂ ਘਰ ਦੇ ਵਿੱਚ ਬੜੇ ਕਰਮਾਂ ਭਾਗਾਂ ਨਾਲ ਮਿਲਦੀ ਹੈ ਤੇ ਇਸ ਦਾ ਆਣ ਕੇ ਸਾਰੀਆਂ ਸੰਗਤਾਂ ਲਾਹਾ ਲੈ ਰਹੀਆਂ ਨੇ।
ਸਾਨੂੰ ਵੀ ਸਾਰਿਆਂ ਨੂੰ ਜਾਤ ਪਾਤ ਨੂੰ ਭੁੱਲ ਕੇ ਇਕਜੁੱਟ ਹੋ ਕੇ ਸਾਰਿਆਂ ਨੂੰ ਇਹੀ ਜਿਹੜਾ ਹੈ ਉਹ ਨਾਮ ਜਪਣਾ ਚਾਹੀਦਾ, ਕਿਰਤ ਕਰਨੀ ਚਾਹੀਦੀ ਹੈ ਤੇ ਵੰਡ ਕੇ ਛਕਣਾ ਚਾਹੀਦਾ ਹੈ।
ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਗੁਰੂ ਨਾਨਕ ਦੇਵ ਜੀ ਦਾ ਇਹ ਸੰਦੇਸ਼ ਜਿਹੜਾ ਹੈਗਾ ਹੈ, ਇਹ ਸਾਨੂੰ ਸਾਰਿਆਂ ਨੂੰ ਫੋਲੋ ਕਰਨਾ ਚਾਹੀਦਾ ਹੈ।
ਤੇ ਸਾਰੇ ਜਾਤ ਪਾਤ ਵਿਤਕਰੇ, ਗੁਰੂ ਜੀ ਨੇ ਕੋਈ ਵੀ ਜਿਹੜਾ ਜਾਤ ਪਾਤ ਦਾ ਵਿਤਕਰਾ ਜਿਹੜਾ ਉਹ ਖਤਮ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ ਔਰ ਕੀਤਾ ਵੀ ਹੈ। ਔਰ ਸਾਨੂੰ ਵੀ ਇਹੀ ਸੰਦੇਸ਼ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਔਰ ਜਾਤ ਪਾਤ ਨੂੰ ਜਿਹੜਾ ਖਤਮ ਕਰਨਾ ਚਾਹੀਦਾ ਹੈ, ਕਰ ਚੰਗੇ ਕਰਮ ਕਰਨੇ ਚਾਹੀਦੇ। ਜੇ ਅਸੀਂ ਚੰਗੇ ਕਰਮ ਕਰਾਂਗੇ ਤੇ ਸਾਨੂੰ ਉਹਦਾ ਫਲ ਵੀ ਜਿਹੜਾ ਉਹ ਚੰਗਾ ਹੀ ਮਿਲੇਗਾ।
ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਪ੍ਰਥਮ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਅੱਜ ਦੇਸ਼ ਵਿਦੇਸ਼ ਵਿੱਚ ਲੋਕ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੇ ਨੇ। ਉੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਵੱਡੀ ਗਿਣਤੀ 'ਚ ਸੰਗਤਾਂ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਮੱਥਾ ਟੇਕਣ ਪਹੁੰਚ ਰਹੀਆਂ ਨੇ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪਚਵੰਜਵਾਂ ਪ੍ਰਕਾਸ਼ ਦਿਹਾੜਾ ਮਨਾਉਣ ਦੇ ਲਈ ਸੰਗਤਾਂ ਅੰਮ੍ਰਿਤਸਰ ਦਰਬਾਰ ਸਾਹਿਬ 'ਚ ਮੱਥਾ ਟੇਕਣ ਪਹੁੰਚ ਰਹੀਆਂ ਨੇ। ਸੰਗਤਾਂ ਨੇ ਦਰਬਾਰ ਸਾਹਿਬ ਵਿਖੇ ਮੱਥਾ ਟੇਕ ਕੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਸੰਗਤਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ। ਇਸ ਦੌਰਾਨ ਵੱਡੀ ਗਿਣਤੀ 'ਚ ਸੰਗਤਾਂ ਆਪਣੇ ਪਰਿਵਾਰ ਦੇ ਨਾਲ ਦਰਬਾਰ ਸਾਹਿਬ ਪਹੁੰਚ ਕੇ ਪਵਿੱਤਰ ਸਰੋਵਰ ਦੇ ਇਸ਼ਨਾਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਇਸ ਦੌਰਾਨ ਮੱਥਾ ਟੇਕਣ ਆਈਆਂ ਸੰਗਤਾਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਵੀ ਦੇਖਣ ਨੂੰ ਮਿਲੀਆਂ ਨੇ। ਦੂਜੇ ਪਾਸੇ ਕੜਾਕੇ ਦੀ ਠੰਡ ਅਤੇ ਸੰਘਣੀ ਧੁੰਦ ਦੇ ਵਿੱਚ ਵੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਦੇਖਣ ਨੂੰ ਮਿਲਿਆ।
ਮੇਰਾ ਨਾਮ ਪ੍ਰਿਆ ਆ।
ਕੀ ਕਹਿਣਾ ਚਾਹੋਗੇ, ਸੇਵਾ ਨਿਭਾ ਰਹੇ ਹੋ, ਅੱਜ ਬੜਾ ਮਹਾਨ ਦਿਨ ਹੈ।
ਹਾਂਜੀ, ਅੱਜ ਦਾ ਦਿਨ ਸਾਰੇ ਸਿੱਖਾਂ ਦੇ ਲਈ ਬਹੁਤ ਹੀ ਖਾਸ ਮੰਨਿਆ ਗਿਆ ਹੈ। ਸਿੱਖਾਂ ਦੇ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਅੱਜ ਦੇ ਦਿਨ ਅਵਤਾਰ ਧਾਰਿਆ ਸੀ, ਜਦੋਂ ਕਿ ਸਾਰੇ ਪਾਸੇ ਅਹੰਕਾਰ ਦੀ, ਈਰਖਾ ਦੀ, ਦਵੈਸ਼ ਦੀ ਧੁੰਦ ਪਈ ਹੋਈ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਜਨਮ ਇਸ ਅੱਜ ਦੇ ਦਿਨ ਅਵਤਾਰ ਧਾਰ ਕੇ ਸਾਰੇ ਪਾਸੇ ਇਸ ਚੀਜ਼ ਨੂੰ ਠੰਡ ਪਾਈ ਹੈ।
ਕਿੰਨੀ ਖੁਸ਼ੀ ਹੋ ਰਹੀ, ਕਿੰਨੇ ਭਾਗਾਂ ਵਾਲੇ ਸਮਝਦੇ ਹੋ ਗੁਰੂ ਘਰ ਵਿੱਚ ਤੁਸੀਂ ਗੁਰੂ ਨਗਰੀ 'ਚ ਰਹਿ ਰਹੇ ਹੋ।
ਬੜੇ ਵੱਡੇ ਭਾਗ ਨੇ, ਬੜੀ ਵਿਸ਼ੇਸ਼ ਕਿਰਪਾ ਹੋਵੇ ਗੁਰੂ ਦੀ ਤੇ ਕੋਈ ਇੱਥੇ ਆ ਸਕਦਾ ਹੈ, ਨਹੀਂ ਤੇ ਉਹ ਵੀ ਦਿਨ ਸੀ ਜਦੋਂ ਘਰੇ ਪਏ ਰਹੀਦਾ ਸੀ ਰਜਾਈਆਂ ਲੈ ਕੇ, ਕੋਈ ਪਤਾ ਹੀ ਨਹੀਂ ਸੀ ਹੁੰਦਾ ਵੀ ਗੁਰੂ ਵੀ ਗੁਰੂ ਘਰ ਜਾਣਾ ਵੀ ਕੋਈ ਮਹੱਤਤਾ ਰੱਖਦਾ ਆ। ਤੇ ਕੋਈ ਭਾਗਾਂ ਵਾਲੀਆਂ ਰੂਹਾਂ ਐਸੀਆਂ ਜੁੜੀਆਂ ਜਿਨ੍ਹਾਂ ਨੇ ਸਾਨੂੰ ਵੀ ਜੋੜਿਆ, ਉਹਨਾਂ ਤੇ ਕਿਰਪਾ ਸੀ, ਉਹਨਾਂ ਦੇ ਪੈਰਾਂ ਪਿੱਛੇ ਪਰਮਾਤਮਾ ਨੇ ਸਾਡੇ ਤੇ ਵੀ ਕਿਰਪਾ ਕੀਤੀ ਹੈ। ਤੇ ਅੱਜ ਮਨ 'ਚ ਚਾਅ ਹੁੰਦਾ ਆ, ਚਾਹੇ ਰਾਤੀ ਕਿਤੇ ਵੀ ਕਿਸੇ ਪਾਰਟੀ ਫੰਕਸ਼ਨ ਤੇ ਗਏ ਹੋਈਏ, ਜਿੰਨੀ ਮਰਜ਼ੀ ਲੇਟ ਸੋਈਏ, ਕਿਰਪਾ ਇਹੋ ਹੀ ਵਰਤਦੀ ਕਿ ਨਹੀਂ ਵਾਹਿਗੁਰੂ ਸਵੇਰੇ ਤੁਸੀਂ ਆਪ ਹੀ ਉਠਾ ਕੇ ਆਪਣੇ ਦਰ ਤੇ ਲੈ ਕੇ ਜਾਇਓ, ਦਰਸ਼ਨ ਕਰਵਾਇਓ, ਸੇਵਾ ਕਰਵਾਇਓ।
ਲੱਗਦਾ ਬਾਬੇ ਨਾਨਕ ਨੇ ਵੀ ਕਿਹਾ ਹੈ ਨਾਮ ਜਪੋ ਵੰਡ ਛਕੋ ਕਿਰਤ ਕਰੋ, ਉਸੇ ਦੇ ਉੱਪਰ ਚੱਲਦੇ ਪਏ।
ਹਾਂਜੀ, ਬਸ ਗਲਤੀਆਂ ਤੇ ਇਨਸਾਨ ਕਰਦਾ ਹੀ ਹੈ, ਬਾਕੀ ਅਰਦਾਸ ਹਮੇਸ਼ਾ ਇਹੋ ਹੁੰਦੀ ਕਿ ਪਰਮਾਤਮਾ ਤੁਸੀਂ ਜਿੰਨਾ ਕੁ ਵੀ ਦਿੱਤਾ ਆ ਉਹਦੇ ਵਿੱਚ ਵੰਡ ਕੇ ਛਕਿਆ ਜਾ ਸਕੇ, ਨਾਮ ਵੱਧ ਤੋਂ ਵੱਧ ਜਪਿਆ ਜਾ ਸਕੇ ਤੇ ਹੱਥੀਂ ਕਿਰਤ ਕੀਤੀ ਜਾ ਸਕੇ। ਵਾਹਿਗੁਰੂ।
ਆ ਵਾਹਿਗੁਰੂ ਜੀ ਕੀ ਫਤਿਹ।
ਅੱਜ ਮੈਂ ਕੀ ਨਾਮ ਹੈ?
ਰਜਿੰਦਰ ਕੌਰ।
ਕੀ ਕਹਿਣਾ ਚਾਹੋਗੇ, ਅੱਜ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਤਖਤ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ ਹੋ?
ਪਹਿਲੇ ਤਾਂ ਮੈਂ ਕਵਾਂਗੀ, ਕਲਯੁਗ ਵਿੱਚ ਇਸ ਧਰਤੀ ਤੇ ਜਦ ਘੋਰ ਹਨੇਰਾ ਛਾਇਆ, ਕਲਯੁਗ ਵਿੱਚ ਇਸ ਧਰਤੀ ਤੇ ਜਦ ਘੋਰ ਹਨੇਰਾ ਛਾਇਆ, ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਮੈਂ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ, ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਭ ਨੂੰ ਕਿਰ ਨਾਮ ਜਪਣ, ਕਿਰਤ ਕਰਨ ਤੇ ਵੰਡ ਛਕਣ ਦਾ ਮੈਸੇਜ ਦਿੱਤਾ ਹੈ। ਸਾਨੂੰ ਵੀ ਸਾਰਿਆਂ ਨੂੰ ਜਾਤ ਪਾਤ ਨੂੰ ਭੁੱਲ ਕੇ ਇਕਜੁੱਟ ਹੋ ਕੇ ਸਾਰਿਆਂ ਨੂੰ ਇਹੀ ਜਿਹੜਾ ਉਹ ਨਾਮ ਜਪਣਾ ਚਾਹੀਦਾ, ਕਿਰਤ ਕਰਨੀ ਚਾਹੀਦੀ ਹੈ ਤੇ ਵੰਡ ਕੇ ਛਕਣਾ ਚਾਹੀਦਾ ਹੈ। ਸਾਰਿਆਂ ਨੂੰ ਜਿਹੜਾ ਉਹ ਪਰਮਾਤਮਾ ਦਾ ਨਾਮ ਲੈਣਾ ਚਾਹੀਦਾ। ਇੱਥੇ ਆ ਕੇ ਸਾਰੇ ਜਦੋਂ ਅਸੀਂ ਨਾਮ ਜਪਦੇ ਹਾਂ, ਪਰਮਾਤਮਾ ਦਾ ਨਾਮ ਲੈਂਦੇ ਹਾਂ, ਤੇ ਸਾਰੇ ਜਾਤ ਪਾਤ ਵਿਤਕਰੇ, ਗੁਰੂ ਜੀ ਨੇ ਕੋਈ ਵੀ ਜਿਹੜਾ ਜਾਤ ਪਾਤ ਦਾ ਵਿਤਕਰਾ ਜਿਹੜਾ ਉਹ ਖਤਮ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਹੈ ਔਰ ਕੀਤਾ ਵੀ ਹੈ। ਔਰ ਸਾਨੂੰ ਵੀ ਇਹੀ ਸੰਦੇਸ਼ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਔਰ ਜਾਤ ਪਾਤ ਨੂੰ ਜਿਹੜਾ ਖਤਮ ਕਰਨਾ ਚਾਹੀਦਾ ਹੈ, ਕਰ ਚੰਗੇ ਕਰਮ ਕਰਨੇ ਚਾਹੀਦੇ। ਜੇ ਅਸੀਂ ਚੰਗੇ ਕਰਮ ਕਰਾਂਗੇ ਤੇ ਸਾਨੂੰ ਉਹਦਾ ਫਲ ਵੀ ਜਿਹੜਾ ਉਹ ਚੰਗਾ ਹੀ ਮਿਲੇਗਾ।
ਕਿੰਨੇ ਭਾਗੇ ਤੁਸੀਂ ਸਮਝਦੇ ਹੋ ਕਿ ਜੋੜੇ ਘਰ ਸੇਵਾ ਮਿਲੀ ਹੈ, ਕਿ ਭਾਗਾਂ ਵਾਲਿਆਂ ਨੂੰ ਸੇਵਾ ਮਿਲਦੀ ਹੈ?
ਬੜੀ ਕਿਰਪਾ ਹੋਈ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ। ਕਹਿੰਦੇ ਕਿ ਜਦੋਂ ਜ਼ਿੰਦਗੀ 'ਚ ਠੋਕਰ ਲੱਗਦੀ ਹੈ ਨਾ, ਉਦੋਂ ਹੀ ਮੈਂ ਦੋ ਹਜ਼ਾਰ ਉੱਨੀ 'ਚ ਮੇਰਾ ਐਕਸੀਡੈਂਟ ਹੋ ਗਿਆ, ਮੈਂ ਛੇ ਮਹੀਨੇ ਤੱਕ ਬੈੱਡ ਤੇ ਰਹੀ। ਤਾਂ ਮੈਂ ਉਸ ਟਾਈਮ ਅਰਦਾਸਾਂ ਕਰਦੀ ਸੀ ਕਿ ਵਾਹਿਗੁਰੂ ਜੀ ਮੈਨੂੰ ਮੇਰੇ ਪੈਰਾਂ ਤੇ ਕਰ ਦਿਓ। ਤੇ ਮੇਰਾ ਬ੍ਰਦਰ ਇੱਥੇ ਘੱਟ ਤੋਂ ਘੱਟ ਦਸ ਸਾਲ ਤੋਂ ਸੇਵਾ, ਉਹਨੇ ਮੈਨੂੰ ਕਿਹਾ ਕਿ ਤੂੰ ਗੁਰੂ ਦੀ ਨਗਰੀ ਵਿੱਚ ਰਹਿੰਦੀ ਹੈ ਤੇ ਤੂੰ ਉੱਥੇ ਜਾ ਨਹੀਂ ਸਕਦੀ। ਤਾਂ ਮੈਨੂੰ ਉਹ ਗੱਲ ਜਿਹੜੀ ਬੜੀ ਮਤਲਬ ਮਤਲਬ ਮਨ ਨੂੰ ਲੱਗੀ। ਤਾਂ ਜਦੋਂ ਮੈਂ ਆਪਣੇ ਮਤਲਬ ਵਾਹਿਗੁਰੂ ਜੀ ਨੇ ਮੈਨੂੰ ਮੇਰੇ ਪੈਰਾਂ ਤੇ ਕੀਤਾ ਤੇ ਦੋ ਹਜ਼ਾਰ ਉੱਨੀ ਤੋਂ ਬਾਅਦ ਵਾਹਿਗੁਰੂ ਜੀ ਨੇ ਇੰਨੀ ਕਿਰਪਾ ਕੀਤੀ ਕਿ ਉਸ ਤੋਂ ਬਾਅਦ ਮੈਂ ਜਿਹੜੀ ਉਹ ਸੇਵਾ ਕਰਨੀ ਵਾਹਿਗੁਰੂ ਨੇ ਮੈਨੂੰ ਸੇਵਾ ਬਖਸ਼ੀ ਹੈ ਗੁਰੂ ਰਾਮਦਾਸ ਪਾਤਸ਼ਾਹ।
ਲੱਗਦਾ ਕਿ ਧੁੰਦ ਬੜੀ ਪਈ ਹੈ, ਪਰ ਕੋਈ ਠੰਡ ਦਾ ਅਸਰ ਨਹੀਂ ਹੈਗਾ ਸੰਗਤਾਂ ਦੇ ਉੱਪਰ?
ਨਹੀਂ ਜੀ, ਕੋਈ ਗੁਰੂ ਜਦੋਂ ਗੁਰੂ ਦੀ ਕਿਰਪਾ ਹੋਏ ਫਿਰ ਕੋਈ ਠੰਡ ਦਾ ਅਸਰ ਨਹੀਂ ਹੁੰਦਾ। ਜਦ ਸਿਰਫ ਜਦੋਂ ਮਤਲਬ ਜਦੋਂ ਪਤਾ ਹੋਏ ਨਾ ਅਗਲੇ ਦਿਨ, ਮਤਲਬ ਇਹ ਹੁੰਦਾ ਕਿ ਸਵੇਰੇ ਦਰਬਾਰ ਸਾਹਿਬ ਜਾਣਾ, ਗੁਰੂ ਰਾਮਦਾਸ ਦੇ ਘਰ ਜਾਣਾ, ਤੇ ਮਤਲਬ ਰਾਤ ਹੀ ਜਿਹੜੀ ਆ ਉਹ ਨੀਂਦ ਨਹੀਂ ਆਉਂਦੀ। ਇੰਨਾ ਚਾਅ ਹੁੰਦਾ, ਮਤਲਬ ਮੈਂ ਬਿਆਨ ਨਹੀਂ ਕਰ ਸਕਦੀ ਕਿ ਇੰਨੀ ਕਿਰਪਾ। ਮੈਂ ਕਹਿੰਦੀ ਬੜੇ ਭਾਗਾਂ ਵਾਲੇ ਆ, ਵਾਹਿਗੁਰੂ ਨੇ ਆਪਣੀ ਨਗਰੀ 'ਚ ਲਿਆਂਦਾ ਤੇ ਆਪਣੇ ਦਰ ਘਰ ਦੀ ਸੇਵਾ ਬਖਸ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਮ ਦਾ
ਮੇਰਾ ਨਾਮ ਦਾਸ ਕੁਲਵਿੰਦਰ ਸਿੰਘ ਹੈ।
ਕੀ ਕਹਿਣਾ ਚਾਹੋਗੇ ਅੱਜ ਪਹਿਲੇ ਪਾਤਸ਼ਾਹ ਸ਼੍ਰੀ ਗੁਰੂ ਨਾਨਕ ਦੇਵ ਜੀ ਪ੍ਰਕਾਸ਼ ਪੁਰਬ ਦੇ ਉੱਪਰ ਤੁਸੀਂ ਤਖਤ ਸ਼੍ਰੀ ਹਰਿਮੰਦਰ ਸਾਹਿਬ?
ਅੱਜ ਦਾ ਦਿਨ ਬਹੁਤ ਹੀ ਪਵਿੱਤਰ ਦਿਹਾੜਾ ਹੈ। ਸਿੱਖ ਪੰਥ ਦੀ ਸ਼ੁਰੂਆਤ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਹੋਈ ਹੈ। ਅੱਜ ਦਾ ਉਹਨਾਂ ਦਾ ਅਹ, ਸ੍ਰੀ ਗੁਰੂ ਗੁਰਪੁਰਬ ਹੈ, ਜਨਮ ਦਿਹਾੜਾ ਹੈ, ਜਿਸ ਕਰਕੇ ਸਾਰੀਆਂ ਸੰਗਤਾਂ ਅੱਜ ਨਤਮਸਤਕ ਹੋ ਰਹੀਆਂ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ। ਸਾਰੇ ਆਪੋ ਆਪਣੇ ਨਤਮਸਤਕ ਹੋ ਰਹੇ ਆ ਤੇ ਆਪਣੇ ਖੁਸ਼ੀਆਂ ਪ੍ਰਾਪਤ ਕਰ ਰਹੇ ਆ।
ਲੱਗਦਾ ਕਿ ਸੰਗਤ ਆਪਣੀ ਆਪਣੀ ਸੇਵਾ ਨਿਭਾ ਰਹੀ ਹੈ, ਸੇਵਾ ਭਾਗਾਂ ਵਾਲਿਆਂ ਨੂੰ ਮਿਲਦੀ ਹੈ ਜੀ।
ਬਿਲਕੁਲ, ਜੇ ਜੋ ਕੋਈ ਵੀ ਸੇਵਾ, ਜੋੜਾ ਘਰ ਦੀ ਸੇਵਾ, ਲੰਗਰ ਦੀ ਸੇਵਾ ਹੈ, ਕਿਸ ਤਰ੍ਹਾਂ ਦੀ ਕੋਈ ਸੇਵਾ ਗੁਰੂ ਘਰ ਦੇ ਵਿੱਚ ਬੜੇ ਕਰਮਾਂ ਭਾਗਾਂ ਨਾਲ ਮਿਲਦੀ ਹੈ ਤੇ ਇਸ ਦਾ ਆਣ ਕੇ ਸਾਰੀਆਂ ਸੰਗਤਾਂ ਲਾਹਾ ਲੈ ਰਹੀਆਂ ਨੇ।
ਲੱਗਦਾ ਕਿ ਠੰਡ ਭਾਵੇਂ ਜਿੰਨੀ ਮਰਜ਼ੀ ਧੁੰਦ ਵੀ ਪਈ ਹੈ, ਪਰ ਆਸਾ ਕਾਫੀ ਹੈ।
ਨਹੀਂ, ਇਸ ਤਰ੍ਹਾਂ ਠੰਡ ਦਾ ਇਹ ਤੋਂ ਕੋਈ ਨਹੀਂ ਅਸਰ ਹੋ ਸਕਦਾ। ਜਿਸ ਤਰ੍ਹਾਂ ਦੀ ਮਰਜ਼ੀ ਠੰਡ ਹੋਵੇ, ਜਿੰਨੇ ਸੇਵਾ ਦੀ ਭਾਵਨਾ ਜਿੰਨਾ ਚ ਹੈਗੀ ਹੈ, ਉਹ ਸੇਵਾ ਉਹਨਾਂ ਕਰਨੀ ਕਰਨੀ ਹੈ। ਤੁਸੀਂ ਸਾਰਾ ਵੇਖ ਸਕਦੇ ਹੋ, ਸਾਰੀਆਂ ਸੰਗਤਾਂ ਦੇ ਜੋੜਾ ਘਰ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਚੌਵੀ ਘੰਟੇ ਸੇਵਾ ਚੱਲਦੀ ਹੈ। ਪਾਲਿਸ਼ ਦੀ ਵੀ ਹੁੰਦੀ ਹੈ ਦੋ ਟਾਈਮ ਤੇ, ਜੋੜੇ ਰੱਖਣ ਦੀ ਸੰਭਾਲ ਦੀ ਵੀ ਹੁੰਦੀ ਹੈ। ਕਿਸ ਤਰ੍ਹਾਂ ਦੀ ਸੇਵਾ ਜਿਹੜੀ ਉਹ ਗੁਰੂ ਘਰ 'ਚ ਮਿਲ ਜੇ, ਸੰਗਤਾਂ ਉਹਦਾ ਲਾਹਾ ਲੈ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ?
ਗੁਰਅੰਸ਼ ਸਿੰਘ।
ਕੀ ਕਹਿਣਾ ਚਾਹੋਗੇ ਅੱਜ ਪੰਜਵੇਂ ਪਾਤਸ਼ਾਹ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਪਰ?
ਗੁਰੂ ਨਾਨਕ ਦੇਵ ਜੀ ਦੇ ਪਿਤਾ ਦਾ ਨਾਮ ਸੀ ਮਹਿਤਾ ਕਾਲੂ ਜੀ। ਉਹਨਾਂ ਦੇ ਮਾਤਾ ਦਾ ਨਾਮ ਸੀ ਮਾਤਾ ਤ੍ਰਿਪਤਾ ਜੀ। ਉਹਨਾਂ ਦੀ ਭੈਣ ਦਾ ਨਾਮ ਸੀ ਬੇਬੇ ਨਾਨਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇਵਾ ਕਰਦਾ ਪਿਆ?
ਹਾਂਜੀ।
ਕਿੰਨੀ ਖੁਸ਼ੀ ਮਿਲ ਰਹੀ ਹੈ ਸੇਵਾ ਕਰਦੇ?
ਬਹੁਤ।
ਡਾਕਟਰ ਗੁਰਪ੍ਰੀਤ।
ਅੱਜ ਕੀ ਕਹਿਣਾ ਚਾਹੋਗੇ, ਅੱਜ ਬੜਾ ਮਹਾਨ ਦਿਨ ਹੈ ਜੀ ਸਿੱਖ ਵਾਸਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਿਉ ਮੰਦਾ ਆਖੀਏ ਜਿਤ ਜਮੇ ਰਾਜਾਨ। ਗੁਰੂ ਨਾਨਕ ਦੇਵ ਜੀ ਦਾ ਇਹ ਸੰਦੇਸ਼ ਜਿਹੜਾ ਹੈਗਾ ਹੈ, ਇਹ ਸਾਨੂੰ ਸਾਰਿਆਂ ਨੂੰ ਫੋਲੋ ਕਰਨਾ ਚਾਹੀਦਾ ਹੈ। ਅਹ ਜਿਹੜੀਆਂ ਵੀ ਫੀਮੇਲਸ ਨੇ, ਉਹਨਾਂ ਸਾਰਿਆਂ ਦੀ ਬਹੁਤ ਇੱਜ਼ਤ ਕਰਨੀ ਚਾਹੀਦੀ ਹੈ। ਇਹ ਗੁਰੂ ਨਾਨਕ ਦੇਵ ਜੀ ਸਿਖਾ ਕੇ ਗਏ ਨੇ ਤੇ ਇਕੁਐਲਿਟੀ ਦਾ ਸਾਨੂੰ ਉਹ ਸੰਦੇਸ਼ ਦੇ ਕੇ ਗਏ ਨੇ ਜਿਹੜਾ ਸਾਨੂੰ ਫੋਲੋ ਕਰਨਾ ਚਾਹੀਦਾ।
ਕਿੰਨੇ ਭਾਗਾਂ ਵਾਲੇ ਸਮਝਦੇ ਹੋ ਗੁਰੂ ਘਰ ਪਹੁੰਚੇ, ਜੋੜਾ ਘਰ ਦੀ ਸੇਵਾ ਕਰੀ?
ਇਹ ਬਿਨਾਂ ਭਾਗਾਂ ਦੇ ਜੀ ਇਹ ਸੇਵਾ ਨਹੀਂ ਮਿਲ ਸਕਦੀ। ਬਹੁਤ ਭਾਗਾਂ ਵਾਲੇ ਆ, ਬਹੁਤ ਭਾਗਾਂ ਵਾਲੇ ਆ ਤੇ ਗੁਰੂ ਰਾਮਦਾਸ ਜੀ ਨੇ ਆਪਣੇ ਦਰ ਤੇ ਜੋੜਿਆ, ਗੁਰੂ ਨਾਨਕ ਦੇਵ ਜੀ ਨੇ ਆਪਣੇ ਦਰ ਤੇ ਜੋੜਿਆ ਜੀ। ਤੇ ਜਦੋਂ ਜ਼ਿੰਦਗੀ 'ਚ ਔਖਿਆਈਆਂ ਆਉਂਦੀਆਂ ਨੇ ਤੇ ਗੁਰੂ ਦਾ ਜਿਹੜਾ ਦਰ ਹੈ, ਉਹੀ ਸਿਰਫ ਸਾਡੇ ਕੰਮ ਆਉਂਦਾ ਹੈ ਤੇ ਉਸ ਦਰ ਤੇ ਆ ਕੇ ਸਾਨੂੰ ਸਾਰੇ ਸੁੱਖ ਮਿਲਦੇ ਨੇ। ਇਸ ਕਰਕੇ ਅਸੀਂ ਗੁਰੂ ਦੇ ਦਰ ਨਾਲ ਜੁੜੇ ਹਾਂ।
ਲੱਗਦਾ ਕਿ ਧੁੰਦ ਭਾਵੇਂ ਜਿੰਨੀ ਮਰਜ਼ੀ, ਪਰ ਆਸਥਾ ਗੁਰੂ ਸਾਹਿਬ ਦੇ ਨਾਲ ਬਹੁਤ ਹੈ।
ਹਾਂਜੀ, ਬਿਲਕੁਲ ਜੀ, ਜਿੰਨੀ ਮਰਜ਼ੀ ਧੁੰਦ ਹੋਏ, ਬਾਬਾ ਲੈ ਕੇ ਆਉਣ ਵਾਲਾ ਸਾਨੂੰ, ਹੱਥ ਫੜ ਕੇ ਆਪ ਹੀ ਲੈ ਆਉਂਦਾ।